ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਅਸੀਂ ਆਏ ਹੋਏ ਹਾਂ ਇੱਧਰ ਮੰਮੀ ਕੋਲ, ਤੇ ਇੱਥੇ ਪੈਣਾ ਸੀਗਾ ਜੀ ਲੈਂਟਰ, ਤੇ ਤਾਂ ਕਰਕੇ ਕੱਲ੍ਹ ਦੇ ਆਏ ਆ। ਤੇ ਬਾਕੀ ਹੁਣ ਬਣਾਉਣੇ ਆ ਜੀ ਪਰੌਂਠੇ ਮੂਲੀਆਂ ਵਾਲੇ। ਤੇ ਬਾਕੀ ਇਹਨਾਂ ਨੂੰ ਖਿਲਾ ਤੇ, ਅੱਧੇ ਕੁ ਖਾਈ ਜਾਂਦੇ ਆ, ਅੱਧੇ ਕੁ ਹਜੇ ਰਹਿੰਦੇ ਆ। ਤੇ ਫਿਰ ਉੱਤੇ ਲੈਂਟਰ ਪੈਣਾ ਅੱਜ ਦੁਪਹਿਰ ਤੱਕ। ਤੇ ਹੁਣ ਬਾਹਰ ਦਿਖਾ ਦੇ ਸਾਰਾ ਕੁਝ।
ਆ ਲਾਈਕ, ਉਹ ਲਾਈਕ ਕਰ ਦੋ।
ਕਮਰ ਵੀਡੀਓ ਲਾਈਕ ਕਰੇ।
ਪਕੌੜੇ ਤਲੋ।
ਚਾਚਾ।
ਉਹਨਾਂ ਨੂੰ ਛੇੜਦੇ ਆ ਸਾਨੂੰ।
ਕੌਣ ਛੇੜਦਾ?
ਹਰਿਆਣ ਪੰਨੂ।
ਹਰਿਆਣ ਪੰਨੂ?
ਉਹ ਟੈਡੀ ਦੋ।
ਤੇ ਰਿਹਾਨ ਮਾਮੂ ਹਟ ਜੋ।
ਮੈਂ ਦੇ ਦੇ ਗਿਆ।
ਹਾਂਜੀ। ਉਧਰ ਜਾਣਾ? ਆਓ ਪ੍ਰਸ਼ਾਦ ਲੈ ਲਾ।
ਲੈਣਾ ਆ ਦੇ।
ਦੋ ਹੱਥਾਂ ਨਾਲ।
ਦੋ ਹੱਥਾਂ ਨਾਲ।
ਚੱਲ ਲੈ ਲਾ ਜੇ, ਇੱਕ ਨੇ ਲੈ ਲਾ, ਇੱਕ ਨੇ ਲੈ ਲਾ। ਲੈ ਲਾ, ਲੈ ਲਾ।
ਲੈ ਫੜ ਤੂੰ ਵੀ। ਉਹ ਤੂੰ ਵੀ ਲੈ। ਆ ਲੈ।
ਓਰੀਓ ਪਾਪਾ ਔਰ।
ਹੂੰ।
ਔਰ।
ਹੋਰ ਖਾਣੇ ਆ? ਖਾ ਲਓ ਚੱਕ ਕੇ।
ਹਾਂਜੀ, ਇੱਧਰ ਚਾਹਾਂ ਆਪਣੀਆਂ ਰਿੱਝੀ ਜਾਂਦੀਆਂ ਆ ਤੇ ਅਸੀਂ ਲੱਗੇ ਆ ਦੇਖਣ ਲੈਂਟਰ ਕੋਠੇ ਤੇ ਚੜ੍ਹ ਕੇ। ਕੀ?
ਦਲਜੀਤ ਭਾਜੀ।
ਇਹ ਅੰਮਾ, ਅੰਮਾ, ਇਹ ਅੰਮਾ।
ਆਹ ਤੇ ਜੋੜਨ ਲੱਗ ਗਈ ਆਏ, ਹਜੇ ਤਾਂ ਤੂੰ ਮੁੰਡਾ ਵਿਆਹੁਣਾ, ਹਜੇ ਤਾਂ ਲੈਂਟਰ ਹੀ ਪਾਇਆ ਹੈ। ਕਮਾਲ ਦੀ ਗੱਲ ਆ। ਆਪ ਗੇੜੀਆਂ ਲਾਓ ਮੇਰੇ ਤਾਂ, ਆਪ ਗੇੜੀਆਂ ਲਾ ਦੇ ਮੇਰੀ।
ਇਹ ਅੰਮਾ।
ਅਸੀਂ ਲੈਂਟਰ ਦੇਖਦੇ ਆ ਹਜੇ।
ਹਾਂਜੀ, ਇੱਧਰ ਨੂੰ ਆ ਗਏ ਹੁਣ ਸਾਡੇ ਕੋਠੇ ਵੱਲੋਂ। ਉਧਰੋਂ ਇੱਧਰ ਨੂੰ ਆਉਂਗੇ ਇਹ।
ਇਹ ਭੈਣ ਹੀ ਕਹਿੰਦੇ ਤਾਂ ਇਹ ਵੀ ਭੈਣ ਕਹਿੰਦੇ ਸੀ ਕੱਲ੍ਹ ਦੇ ਵੀ ਉਦੋਂ ਦੇ ਵੀ ਉਹਨੂੰ ਭੈਣ ਉਹ ਹੋਰ ਹੁਣ ਭੂਆ ਲੱਗਦੀ ਹੋਊਗੀ ਉੱਧਰ। ਇਹ ਤਾਂ ਦੀਦੀ ਕਹਿੰਦੇ ਆ, ਤਾਂ ਉਹਨੂੰ ਭੈਣ ਕਹਿ ਕੇ ਬੁਲਾਉਂਦਾ, ਇਹ ਦੀਦੀ ਕਹਿ ਕੇ ਬੁਲਾਉਂਦਾ।
ਮੋਹਰੇ ਤਾਂ ਪੈਪ ਰਬੜ ਦਾ ਆਇਆ ਹਨਾ, ਤਾਂ ਹੀ ਇੱਧਰ ਉੱਧਰ ਨੂੰ ਹੋਈ ਜਾਂਦਾ।
ਉਹ ਹਾਕਾ ਮਾਰਦਾ ਥੱਲੇ ਨਾਲ।
ਲਓ ਜੀ, ਲੈਂਟਰ ਪੈ ਗਿਆ ਸਾਰੇ। ਤੇ ਬੀਨੂ, ਉਹ ਦੇਖ।
ਇਹਨੇ ਵਲੌਗ ਪਾਉਣਾ।
ਇਹ ਤੇਰੀ ਥੋੜੀ ਬਣਾਈ।
ਉਹਨੇ ਵੀ ਵਿੱਚ ਬੋਲਤਾ।
ਇਹ ਬੀਨੂ।
ਮੈਂ ਬੋਲਿਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖੂੰਜੇ ਜਿਹੇ ਉੱਤੇ ਭਾਰ ਭਾਰ ਦਿੰਦਾ।
ਉਦਾਂ ਹਜੇ ਉੱਤੇ ਫਰਸ਼।
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ। ਵਿਊ ਚੈੱਕ ਕਰੋ ਸਾਡੇ ਪਿੰਡ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ
ਅਸੀਂ ਅੱਜ ਪਾਇਆ ਜੀ ਲੈਂਟਰ ਨਿਊ ਨਿਊ। ਸਾਨੂੰ ਦਿਓ ਜੀ ਵਧਾਈਆਂ।
ਕਮੈਂਟ 'ਚ ਸਾਰੇ ਜਣੇ ਵਧਾਈਆਂ ਦਿਓ।
ਬਣਾਉਣੇ ਆ, ਓਦਾਂ ਚੌਰਸ ਹੋ ਜਾਣਾ ਨਾ, ਇੱਧਰ ਕਮਰੇ ਇੱਕੋ ਜਿਹੇ ਦੋ ਵਧੀਆ।
ਦੇਖ ਕਿੱਦਾਂ ਕੁੜੀਆਂ।
ਸਾਰਿਆਂ ਦੀ ਫਿਲਮ ਬਣਾ ਲਾ।
ਉੱਪਰ ਰੱਖ ਲਾ।
ਪਿੱਛੇ ਰੱਛ ਪੈ ਗਿਆ, ਵਲੌਗ ਬਣਾਉਣ ਲੱਗੀ ਆ।
ਬੰਦ ਕਰਕੇ ਬਣਾ ਲਾ।
ਆ ਇੰਨਾ ਕਮਰੇ ਜਿੱਡਾ ਹੋ ਗਿਆ ਹਨਾ, ਇੰਨਾ ਕੁ। ਚੱਲ।
ਮੈਂ ਕਿੱਥੇ ਪਾਉਣਾ?
ਇਹ ਇੱਥੇ ਕੋ ਜਿਹੜੇ ਕੜਾਈਏ ਜਿਹੇ
ਨਹੀਂ, ਗਿੱਲਾ ਨਹੀਂ ਗਾ।
ਲਾ ਲਾ Radhika, ਤੇਰੇ ਸਲਾਹ ਤਾਂ ਨਹੀਂ ਗਈ।
ਨਹੀਂ,
ਪਟਾਕੇ ਸੀਗੇ, ਉਹ ਵੀ ਉਹਨਾਂ ਦੇ ਦਿੱਤੇ।
ਚੱਲ ਕੋਈ ਨਹੀਂ, ਮੈਂ ਕਿਹਾ
ਮੀਨੇ ਦੀਆਂ ਕੁੜੀਆਂ ਸੀਗੀਆਂ, ਮੈਂ ਕਿਹਾ ਵਿੱਚ ਪੈ। ਇਹ ਅੱਗੇ ਸਮਰ ਦੀ ਬਣਾ। ਇਹ ਸਮਰ ਦੀ ਵੀ ਬਣਾ।
ਸਮਰ, ਗੋਲ ਗੋਲ ਘੁਮਾ ਦੇ।
ਉਹ ਹੈ ਹੀ ਨਹੀਂ ਸੀ ਬਿੰਦਰ ਦੇ, ਨਹੀਂ ਤਾਂ ਮੈਂ ਲੈ ਆਉਣੀ ਸੀ।
ਪਿੱਛੇ ਨੂੰ ਹੱਥ ਖਾਂਚੇ ਨੂੰ ਪਿੱਛਿਓਂ ਫੜਾ ਦੇ। ਲੈ ਆਪੇ ਹੀ ਫੜ ਲਈ। ਪਰ ਸਮਰ, ਪਰੇ ਨੂੰ ਕਰਕੇ ਪਤਾ, ਅੱਖਾਂ ਨਾ ਐਨ ਧਿਆਨ ਨਾਲ ਨਾ ਦੇਖ।
ਛੱਡ ਕੇ ਉਹਨਾਂ ਨੇ।
ਏਦਾਂ ਘੁਮਾ, ਏਦਾਂ।
ਏਦਾਂ ਏਦਾਂ, ਜਿੱਦਾਂ ਮੈਂ ਘੁਮਾਉਂਦੀ ਸੀ।
ਏਦਾਂ।
ਗੋਲ ਗੋਲ, ਗੋਲ ਗੋਲ।
ਏਦਾਂ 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 ਜ਼ੋਰ ਨਾਲ, ਪਿੱਛੇ ਤੋਂ ਏਦਾਂ ਏਦਾਂ ਕਰਕੇ ਐ ਮਾਰ ਚੱਕ ਕੇ।
ਨਾ ਮਾਰ ਵੀ ਦੇਖੀ ਤੂੰ ਫੜਦੀ ਚਮਟੇ ਨਾਲ, ਜਦੋਂ ਚੱਲ ਪਈ ਛੱਡ ਦਿੱਤੀ, ਐਡੀ ਬੜੀ ਹੋਈ।
ਤੇ ਤੂੰ ਖਿੱਚ ਕੇ ਰੱਖਦਾ। ਇਹ ਉੱਥੋਂ ਫੜ ਲਾ ਕਲੂ ਹੋਣ ਲੱਗਾ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਆ ਲੈ ਲੈ ਇੱਥੇ ਕੋਲ।
ਛੱਡ ਦੇ, ਹੈਲੋ।
ਆ ਜਾਣਾ, 10 ਮਿੰਟ ਲੱਗਣੇ ਸਾਰੇ। ਤੂੰ ਪਹਿਲਾਂ ਤਾਏ ਦਾ ਕੰਮ ਚਾਲੂ ਕਰ ਦਿੰਦੇ। ਰਾਣੇ ਬਗੈਰ 10 ਹੋ ਗਿਆ। ਨਾਲੇ ਸੈਂਡ ਲੋਰ ਪਾ ਪੂਰੀ ਦਿਖਾ ਪਾਣੀ। ਗੋਪੀ ਨੂੰ ਪਾ ਦੇ ਫਟਾਫਟ। ਉਹਨੇ ਸਾਰਾ ਕੁਝ ਛੱਡ ਕੇ ਫਿਰ ਰਾਕਾ ਦਾ ਹੀ ਦੇਖਣਾ ਮੈਸੇਜ ਕੀ ਆਇਆ। ਉਹਨੇ ਜਦ ਪਾਣੀ ਦੇਖਣੇ। ਹਾਂ ਹਾਂ ਹਾਂ, ਨਹੀਂ ਨਹੀਂ, ਜਿੱਦਣ ਕੇ ਮੋਟਰਾਂ
ਸੇਮ ਸੇਮ ਹੀ ਆ।
ਉਹ ਦੇਖੋ, ਉਹ ਦੇਖੋ, ਦੰਦੀ ਵੱਢ ਲਈ। ਖਾ ਲਾ ਸਮਰ।
ਦੂਜੀ ਖਾ ਲਓ।
ਹੋਰ ਖਾਓ ਤਾਂ, ਖਾਓ ਤਾਂ, ਹੋਰ ਖਾਓ ਤਾਂ। ਵਾਓ, ਹੋਰ ਖਾਓ ਤਾਂ। ਸਵਾਦ ਆ। ਹੋਰ ਖਾ ਤਾਂ। ਹਾਂ, ਉੱਤੋਂ ਹਰਾ ਜਿਹਾ ਲਾ ਦੋ। ਇਹਨੂੰ ਵੱਖਰਾ ਲੈ ਕੇ ਦਿਆ ਕਰੋ ਹੁਣ, ਇੱਕ ਆਪਣੇ ਵਾਲੇ ਚ ਹੀ ਸਾਰ ਦਿੰਦੇ ਆ। ਉਹਦਾ ਜੇ ਬਚਿਆ ਹੋਊਗਾ ਮੈਂ ਖਾ ਲਿਆ। ਹੈਂ।